ਸਾਥੀਓ, ਇਹ ਆਪਣੀ ਹਲਦੀ ਹੈ ਜਿਹੜੀ ਅਸੀਂ ਕਾਫੀ ਲੰਮੇ ਸਮੇਂ ਤੋਂ ਹਲਦੀ ਦੀ ਖੇਤੀ ਕਰਦੇ ਹਾਂ ਔਰ ਸਾਨੂੰ 4 ਸਾਲ ਦੇ ਕਰੀਬ ਹੋ ਚੱਲਿਆ ਹੈ। ਸਾਡਾ 2-3 ਏਕੜ ਦਾ ਜਿਹੜਾ ਏਕੜ ਦਾ ਰਕਬਾ ਹੈ, ਉਹ ਹਲਦੀ ਦੇ ਵਿੱਚ ਹੀ ਰੱਖਦੇ ਹਾਂ। ਔਰ ਇਹ ਹਲਦੀ ਸਾਰੀ ਨਾਖ ਦੇ ਬਾਗ ਦੇ ਵਿੱਚ ਹੈ ਜੀ, ਕਿਉਂਕਿ ਨਾਲ ਨਾਖ ਦਾ ਬਾਗ ਵੀ ਗਰੋਥ ਕਰ ਰਿਹਾ ਹੈ ਔਰ ਉਹਦੇ ਨਾਲ ਇਨਕਮ ਦਾ ਸੋਰਸ, ਹਲਦੀ ਦਾ ਸੋਰਸ ਵੀ ਬੜਾ ਵਧੀਆ ਹੈ। ਔਰ ਕਿਸਾਨ ਭਰਾਵਾਂ ਨੂੰ ਬੇਨਤੀ ਕਰਾਂਗੇ ਵੀ ਹਲਦੀ ਜਿਹੜੀ ਹੈ, ਹਲਦੀ ਵੀ ਜ਼ਰੂਰ ਟਰਾਇਲ ਤੌਰ ਤੇ ਆਪਾਂ ਲਾ ਸਕਦੇ ਹਾਂ ਔਰ ਚੰਗੀ ਇਨਕਮ ਦਾ ਸੋਰਸ ਵੀ ਬਣਾ ਸਕਦੇ ਹਾਂ। ਪਲੱਸ ਜਿਨ੍ਹਾਂ ਬਾਗਾਂ ਦੇ ਵਿੱਚ, ਮੈਂ ਖਾਸ ਕਰਕੇ ਬਾਗਾਂ ਵਾਲੇ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਕਈਆਂ ਬਾਗਾਂ ਵਾਲਿਆਂ ਦੀ ਬੜੀ ਮੁਸ਼ਕਲ ਆਉਂਦੀ ਹੈ ਤੇ ਫੰਗਸ ਨਹੀਂ ਹਟਦੀ, ਕਹਿੰਦੇ ਸਿਉਂਕ ਪੈਂਦੀ ਹੈ। ਤੇ ਹਲਦੀ ਇੱਕ ਇਹੋ ਜਿਹਾ ਆਪਣੀ ਵਸਤੂ ਹੈ ਜਾਂ ਸਬਜ਼ੀ ਹੈ ਜਾਂ ਖੇਤੀ ਹੈ, ਜਿਹੜੀ ਰਕਬੇ ਦੇ ਵਿੱਚ ਹਲਦੀ ਲੱਗ ਜਾਂਦੀ, ਉੱਥੇ ਨਾ ਤੇ ਸਿਉਂਕ ਦੀ ਮਾਤਰਾ ਵੱਧਦੀ ਹੈ, ਨਾ ਸਿਉਂਕ ਹੁੰਦੀ ਹੈ, ਨਾ ਬੂਟੇ ਨੂੰ ਫੰਗਸ ਪੈਂਦਾ ਜੀ। ਇਹ ਕਿਉਂਕਿ ਖੁਦ ਆਪਣੇ ਆਪ 'ਚ ਇੱਕ ਐਂਟੀਬਾਇਓਟਿਕ ਹੈਗੀ ਆ। ਸੋ ਇਹ ਆਪਣੀ ਹਲਦੀ ਦੀ ਖੇਤੀ ਹੈ ਜਿਹੜੀ ਕਿ ਬਾਕੀ ਤੇ ਅਸੀਂ ਵੇਚ ਚੁੱਕੇ ਹਾਂ ਤੇ ਬਸ ਥੋੜ੍ਹਾ ਰਕਬਾ ਸਾਡਾ ਰਹਿ ਗਿਆ ਹੈ। ਇਹ ਵੀ ਅਸੀਂ ਜਲਦੀ ਜਿਹੜੀ ਕਰਕੇ ਦੁਬਾਰਾ ਫਿਰ ਰਿਪਲਾਈ ਇਹਦੇ ਵਿੱਚ ਹਲਦੀ ਲਾਈ ਜਾਵੇਗੀ ਅਪ੍ਰੈਲ ਮਹੀਨੇ ਦੇ ਵਿੱਚ।